ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਇਹ ਕਿੰਨੇ ਕੁ ਵਜੇ ਸ਼ੁਰੂ ਹੋਣਾ ਹੈ ਔਰ ਕਿੰਨੇ ਕੁ ਵਜੇ ਸਮਾਪਤੀ ਹੈ ਔਰ ਕਿੱਦਾਂ ਦਾ ਨੌਜਵਾਨਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ?
ਹਾਂਜੀ ਹਾਂਜੀ। ਦੇਖੋ ਜੀ, ਜਿਹੜਾ ਅੱਜ ਦਾ ਇਹ ਰੋਡ ਸ਼ੋਅ ਹੈ, ਤਕਰੀਬਨ ਵੀਹ ਪੱਚੀ ਮਿੰਟ 'ਚ ਸਾਡੇ ਲੀਡਰ ਸਾਹਿਬ ਪਹੁੰਚਣ ਵਾਲੇ ਨੇ ਤੇ ਉਸ ਤੋਂ ਬਾਅਦ ਇੱਥੋਂ ਸ਼ੁਰੂ ਹੋ ਜਾਣਾ।
ਜੀ।
ਤੇ ਜਿਹੜੀ ਗੱਲ ਉਤਸ਼ਾਹ ਦੀ ਗੱਲ ਹੈ, ਨੌਜਵਾਨ ਨੂੰ ਇੱਕ ਚਾਹੀਦੀ ਦੀ ਰਾਜਨੀਤੀ ਦੇ ਵਿੱਚ ਸਥਿਰਤਾ।
ਜੀ ਸਰ। ਜੀ ਸਰ।
ਤੇ ਪਹਿਲਾਂ ਵਾਲੇ ਜਿਹੜੇ ਸਾਡੇ ਪੋਲੀਟੀਸ਼ਨ ਹੋਏ ਨੇ, ਮਤਲਬ ਸੱਤਰ ਅੱਸੀ ਪਰਸੈਂਟ ਇਹੋ ਜਿਹਾ ਕੰਮ ਹੋਇਆ ਵੀ ਉਹਨਾਂ ਨੇ ਨੌਜਵਾਨਾਂ ਨੂੰ ਯੂਜ਼ ਕੀਤਾ, ਚਾਹੇ ਰੈਲੀਆਂ ਵਾਸਤੇ, ਚਾਹੇ ਆਪਣੇ ਇਕੱਠਾਂ ਵਾਸਤੇ, ਚਾਹੇ ਕੁਛ ਵੀ।
ਜੀ। ਹਾਂਜੀ। ਹੂੰ।
ਨੌਜਵਾਨ ਇੱਕ ਉਹ ਲਹਿਰ ਹੈ ਵੀ ਜਿਹੜੀ ਦੇਸ਼ ਦੇ ਰੁੱਖ ਨੂੰ ਤੈਅ ਕਰ ਸਕਦੀ ਹੈ ਵੀ ਉਹ ਦੇਸ਼ ਨੇ ਜਾਣਾ ਕਿਸ ਰੁੱਖ ਵੱਲ ਹੈ।
ਹੂੰ। ਹੂੰ।
ਆਪਣੇ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ, ਪਰ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਨੇ ਨੌਜਵਾਨ ਨੂੰ ਗਲਤ ਰਾਹੇ ਪਾਇਆ ਤਾਂ ਜੋ ਇਹ ਜਿਹੜੀ ਦੇਸ਼ ਹੈ ਸਹੀ ਰਾਹ ਵੱਲ ਨਾ ਜਾ ਸਕੇ।
ਜੀ। ਹੂੰ। ਹੂੰ।
ਰਾਹੁਲ ਗਾਂਧੀ ਜੀ ਦੀ ਇੱਕ ਸੋਚ ਸੀਗੀ ਵੀ ਮੈਂ ਜਿਹੜੀ ਇਹ ਪਿਤਾ ਪੁਰਖੀ ਰਾਜਨੀਤੀ ਹੈ ਇਹਨੂੰ ਖਤਮ ਕਰਕੇ ਵੀ ਮੈਂ ਜਿਹੜੇ ਆਮ ਘਰਾਂ ਦੇ ਮੁੰਡੇ ਨੇ, ਨੌਜਵਾਨ ਨੇ, ਉਹਨਾਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਆਵਾਂ ਤਾਂ ਜੋ ਰਾਜਨੀਤੀ ਦਾ ਜਿਹੜਾ ਗ੍ਰਾਫ ਗਿਰ ਗਿਆ ਉਹਦੇ ਵਿੱਚ ਸੁਧਾਰ ਹੋਵੇ।
ਜੀ। ਹੂੰ। ਜੀ।
ਰਾਜਨੀਤੀ ਸੁਧਾਰ ਜੇ ਤੁਸੀਂ ਕਹੋ ਵੀ ਜਿਹੜੇ ਹੁਣ ਬੈਠੇ ਨੇ ਸੱਤਰ ਅੱਸੀ ਸਾਲ ਦੇ ਪੁਰਾਣੇ, ਉਹਨਾਂ ਦੇ ਹੁਣ ਵੱਸ ਦਾ ਕੰਮ ਨਹੀਂ ਹੈਗਾ।
ਹੂੰ। ਹੂੰ ਜੀ।
ਨੌਜਵਾਨ ਇੱਕ ਉਹ ਹੈ ਵੀ ਜਿਹੜਾ ਕਿਸੇ ਵੀ ਮੁਸੀਬਤ ਨਾਲ, ਕਿਸੇ ਵੀ ਵੱਡੀ ਤੋਂ ਵੱਡੀ ਪ੍ਰੋਬਲਮ ਦੇ ਨਾਲ ਟੱਕਰਾ ਲੈਣ ਨੂੰ ਤਿਆਰ ਰਹਿੰਦਾ ਅਤੇ ਪਾਸਾ ਪਲਟਣ ਨੂੰ ਵੀ ਤਿਆਰ ਰਹਿੰਦਾ।
ਵਾਸਤਾ ਕੰਮ ਹੈ। ਜੀ।
ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆਉਣ ਵਾਸਤੇ ਉਹਨਾਂ ਨੇ ਯੂਥ ਕਾਂਗਰਸ ਦੇ ਵਿੱਚ ਇਲੈਕਸ਼ਨ ਸਿਸਟਮ ਸ਼ੁਰੂ ਕੀਤਾ, ਜਿਹਦੇ ਵਿੱਚੋਂ ਬਹੁਤ ਤਗੜੇ ਤਗੜੇ ਨੌਜਵਾਨ ਜਿਵੇਂ ਰਾਜਾ ਵੜਿੰਗ ਜੀ, ਹੁਣ ਇੱਕ ਕਰਨਾਲ ਮੁੰਡਾ ਬੁੱਧੀ ਰਾਜਾ ਹੈ ਜਿਹਨੂੰ ਟਿਕਟ ਦਿੱਤੀ ਹੈ, ਮੇਥੋਂ ਸੱਤ ਅੱਠ ਸਾਲ ਛੋਟਾ ਉਹ, ਆਮ ਘਰ ਦਾ ਮੁੰਡਾ ਅਤੇ ਉਹਨੂੰ ਟਿਕਟ ਦਿੱਤੀ ਹੈ।
ਜੀ। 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 ਓਕੇ। ਜੀ।
ਔਰ ਉਸ ਨੇ ਮੌਜੂਦਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਜੀ ਨੂੰ ਸੜਕਾਂ 'ਤੇ ਵੋਟਾਂ ਮੰਗਣ ਲਾਤਾ, ਉਹਦੀ ਲੋਕਪ੍ਰਿਅਤਾ ਇੰਨੀ ਹੈ।
ਹੂੰ। ਵਾਹ ਜੀ ਵਾਹ। ਜੀ।
ਇਹੀ ਰਾਹੁਲ ਗਾਂਧੀ ਦੀ ਸੋਚ ਹੈ ਵੀ ਨੌਜਵਾਨ ਜਿਹੜਾ ਟੈਲੈਂਟਡ ਨੌਜਵਾਨ ਹੈ, ਮੈਂ ਉਹਨੂੰ ਅੱਗੇ ਲੈ ਕੇ ਆਵਾਂ।
ਹੂੰ। ਹੂੰ।
ਉਸੇ ਦੇ ਚੱਲਦਿਆਂ ਸਾਡੇ ਧਰਮਵੀਰ ਗਾਂਧੀ ਜੀ ਬਹੁਤ ਵਧੀਆ ਇਨਸਾਨ ਨੇ, ਆਲਰੇਡੀ ਉਹ ਕਾਫੀ ਸਮੇਂ ਤੋਂ ਸੋਸ਼ਲ ਵਰਕ ਕਰਦੇ ਆ ਰਹੇ ਨੇ।
ਜੀ।
ਉਹਨਾਂ ਨੇ ਇੱਕੋ ਚੀਜ਼ ਸੋਚੀ ਹੋਈ ਹੈ, ਦੇਖੋ ਸੁਧਾਰ ਲਿਆਉਣ ਵਾਸਤੇ ਕਿਸੇ ਨੂੰ ਤਾਂ ਬੀੜਾ ਚੁੱਕਣਾ ਹੀ ਪੈਣਾ ਸੀ, ਜਿਹੜਾ ਬੀੜਾ ਰਾਹੁਲ ਗਾਂਧੀ ਜੀ ਨੇ ਚੁੱਕਿਆ, ਤਾਂ ਜੋ ਉਹਨਾਂ ਨੇ ਇਹੀ ਉਹਨਾਂ ਦੇ ਵਿੱਚ ਗਾਂਧੀ ਦੇ ਵਿੱਚ ਸੋਚ ਦੇਖੀ ਤਾਂ ਜੋ ਵੀ ਅਸੀਂ ਜਿਹੜੀ ਰਾਜਨੀਤੀ ਸੁਧਾਰ ਕਰ ਸਕੀਏ।
ਹੂੰ। ਹੂੰ। ਜੀ।
ਮੈਂ ਲੋਕਾਂ ਨੂੰ ਇੱਕ ਅਪੀਲ ਕਰੂੰਗਾ ਵੀ ਹਰ ਟਾਈਮ ਆਪਾਂ ਇੱਕ ਪਾਰਟੀ ਨੂੰ ਨਾ ਦੇਖ ਕੇ ਕੈਂਡੀਡੇਟ ਨੂੰ ਚੁਣਿਆ ਕਰੀਏ।
ਕੈਂਡੀਡੇਟ ਨੂੰ ਚੁਣਾ।
ਜਦੋਂ ਆਪਾਂ ਕੈਂਡੀਡੇਟ ਨੂੰ ਚੁਣਾਂਗੇ ਤਾਂ ਪਾਰਟੀਆਂ ਮਜਬੂਰ ਹੋ ਜਾਣਗੀਆਂ ਚੰਗਾ ਕੈਂਡੀਡੇਟ ਦੇਣ ਵਾਸਤੇ, ਵੀ ਯਾਰ ਵੀ ਚੰਗੇ ਕੈਂਡੀਡੇਟ ਦੀ ਹੀ ਚੋਣ ਹੁੰਦੀ ਹੈ।
ਜੀ।
ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ, ਵੱਧ ਚੜ੍ਹ ਕੇ ਅਪੀਲ ਹੈ ਵੀ ਆਪਾਂ ਆਪਣੇ ਸੰਵਿਧਾਨ ਨੂੰ ਬਚਾਉਣ ਵਾਸਤੇ, ਬੇਰੁਜ਼ਗਾਰੀ ਦੇ ਜਿਹੜੇ ਮ ਮੁੱਦੇ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਅਤੇ ਜਿਹੜੇ ਨਸ਼ੇ ਦਾ ਮੁੱਦਾ ਉਹਨੂੰ ਹੱਲ ਕਰਨ ਵਾਸਤੇ ਆਪਾਂ ਧਰਮਵੀਰ ਗਾਂਧੀ ਜੀ ਨੂੰ ਆਪਣੀ ਪਟਿਆਲਾ ਦੀ ਜਿਹੜੀ ਇੱਕ ਬਹੁਤ ਤਿੱਖੀ ਅਤੇ ਰੈਵੋਲਿਊਸ਼ਨਰੀ ਸੋਚ ਹੈ, ਉਹਨੂੰ ਆਪਾਂ ਸੰਸਦ ਦੇ ਵਿੱਚ ਵੱਧ ਵੋਟਾਂ ਨਾਲ ਜਿਤਾ ਕੇ ਭੇਜੀਏ।
ਜੀ। ਜੀ। ਸੋ ਦੀਪਾ ਜੀ, ਕੀ ਲੱਗਦਾ ਇਸ ਵਾਰ ਕਿੰਨੀ ਕੁ ਲੀਡ ਦੇ ਨਾਲ ਜਿਹੜੀ ਹੈ ਉਹ ਇਲੈਕਸ਼ਨ ਜਿੱਤ ਪਾਉਣ?
ਧਰਮਵੀਰ ਗਾਂਧੀ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਡੇਢ ਲੱਖ ਵੋਟ ਦੇ ਅਸੀਂ ਅੱਪ ਜਾਵਾਂਗੇ ਤੇ ਅਸੀਂ ਜਿਹੜੀ ਵੋਟ ਹੈ ਕਾਂਗਰਸ ਪਾਰਟੀ ਦੀ, ਅਸੀਂ ਕੰਮ ਦੇ ਆਧਾਰ ਤੇ ਹੀ ਵੋ- ਵੋਟ ਮੰਗ ਰਹੇ ਹਾਂ।
ਜੀ।
ਜਿਵੇਂ ਸਰਦਾਰ ਰਜਿੰਦਰ ਸਿੰਘ ਜੀ ਨੇ ਸਮਾਣੇ ਦੇ ਵਿੱਚ ਪਿਛਲੇ ਅ, ਸਰਕਾਰ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਾਏ ਨੇ। ਤੁਸੀਂ ਕੋ- ਕਿਤੇ ਵੀ ਗਲੀਆਂ 'ਚ ਲਾ ਲਓ, ਸੀਵਰੇਜ ਲਾ ਲਓ, ਲਾਈਟਾਂ ਲਾ ਲਓ, ਇਹਨਾਂ ਨੇ ਇੰਨੇ ਕੰਮ ਕਰਾਏ ਨੇ ਕਿ ਲੋਕਾਂ ਨੇ, ਅਸੀਂ ਹੁਣ ਵਾਰਡਾਂ ਦੇ ਵਿੱਚ ਜਾਂਦੇ ਹਾਂ, ਸਾਨੂੰ ਲੋਕਾਂ ਨੂੰ ਬੜਾ ਚਾਅ ਹੈ ਵੀ ਅਸੀਂ ਧਰਮਵੀਰ ਗਾਂਧੀ ਨੂੰ ਵੋਟ ਪਾਉਣੀ।
ਜੀ, ਬਹੁਤ ਬਹੁਤ ਧੰਨਵਾਦ ਦੀਪਾ ਜੀ।
ਧੰਨਵਾਦ।
ਸਮਾਣਾ ਦੇ ਕਾਂਗਰਸ ਪਾਰਟੀ ਦੇ ਉਮੀਦਵਾਰ ਧਰਮਵੀਰ ਗਾਂਧੀ ਜੀ ਕੁਝ ਹੀ ਦੇਰ ਬਾਅਦ ਇੱਥੇ ਪਹੁੰਚ ਰਹੇ ਨੇ ਔਰ ਅੱਜ ਸਮਾਣੇ ਵਿੱਚ ਰੋਡ ਸ਼ੋਅ ਹੋਣ ਜਾ ਰਿਹਾ ਹੈ। ਸੋ ਆਪਾਂ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕੁਲਦੀਪ ਦੀਪਾ ਜੀ, ਔਰ ਨਾਲ ਖੜੇ ਨੇ ਸਾਡੇ ਸੋਮਾ ਘਨੌਤ ਜੀ। ਸੋ ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਦਾ ਜਿਹੜਾ ਇਹ ਅ, ਗਾਂਧੀ ਸਾਹਿਬ ਦਾ ਰੋਡ ਸ਼ੋਅ ਹੈ, ਕੀ ਰੂਪਰੇਖਾ ਹੈ, ਇਹ ਕਿੰਨੇ ਵਜੇ ਸ਼ੁਰੂ ਹੋਣਾ ਔਰ ਕਿੰਨੇ ਵਜੇ ਸਮਾਪਤੀ ਹੈ?
ਰੋਡ ਸ਼ੋਅ ਅੱਜ ਧਰਮਵੀਰ ਗਾਂਧੀ ਦਾ ਛੇ ਵਜੇ ਸ਼ੁਰੂ ਹੋਣਾ ਹੈ।
ਜੀ।
ਬੜੇ ਹੀ ਜੋਰਾਂ ਸ਼ੋਰਾਂ ਦੇ ਨਾਲ ਲੋਕਾਂ ਨੂੰ ਬੜਾ ਹੀ ਚਾਅ ਹੈ ਵੀ ਅੱਜ ਗਾਂਧੀ ਜੀ ਨੇ ਸਮਾਣੇ ਆਉਣਾ ਹੈ।
ਜੀ।
ਤੇ ਤੇ ਮੈਂ ਤੇ ਇਹੀ ਬੇਨਤੀ ਕਰੂੰਗਾ, ਸਾਰੀ ਅਪੀਲ ਕਰੂੰਗਾ ਕਿ ਇੱਕ ਤਰੀਕ ਨੂੰ ਤਿੰਨ ਨੰਬਰ ਬਟਨ ਤੇ ਮੋਹਰ ਲਾ ਕੇ ਧਰਮਵੀਰ ਗਾਂਧੀ ਨੂੰ ਕਾਮਯਾਬ ਬਣਾਈਏ।
ਜੀ।